ਮੈਨੂੰ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਇਹ ਪਾਰਟੀ ਨੂੰ ਆਪ ਹੀ ਖਤਮ ਕਰਨਾ ਚਾਹੁੰਦੇ ਆ। ਸੋ ਇਸੇ ਕਰਕੇ ਜੁਝਾਰੂ ਵਰਕਰਾਂ ਦੀ ਲੋੜ ਨਹੀਂ ਆ, ਉਹਨਾਂ ਵਰਕਰਾਂ ਦੀ ਲੋੜ ਆ ਜਿਹੜੇ ਅੱਗੇ ਪਿੱਛੇ ਖੱਬੇ ਸੱਜੇ, ਬਸ ਹੋਰ ਕੁਝ ਨਹੀਂ ਆ। ਜੁਝਾਰੂ ਵਰਕਰ ਤਾਂ
ਦਲ ਬਦਲੂ ਸਿਲਸਿਲਾ ਜਾਰੀ ਹੈ, ਇਹਦੇ ਵਿਚਕਾਰ ਹੀ ਸੁਖਬੀਰ ਬਾਦਲ ਦਾ ਬਿਆਨ ਆਉਂਦਾ ਹੈ ਕਿ ਗੈਂਗਸਟਰ ਤੇ ਨਸ਼ਾ ਹੈਗਾ ਜਿਹਨੂੰ ਪੰਜਾਬ ਦੇ ਵਿੱਚ ਇਹਦੀ ਫਾਂਸੀ ਦੀ ਸਜ਼ਾ ਦਾ ਇੱਕ ਅਹ,
ਮੈਂ ਇੱਕ ਰੈਲੀ ਕਰ ਰਿਹਾ ਸੀ, ਮੈਨੂੰ ਬਜ਼ੁਰਗ ਨੇ ਕਿਹਾ ਸੀ, ਬੇਟਾ ਡਾਇਨਾਸੋਰ ਤੇ ਸ਼ਾਇਦ ਦੁਬਾਰਾ ਆ ਜਾਏ, ਅਕਾਲੀ ਦਲ ਦੁਬਾਰਾ ਨਹੀਂ ਆਉਣਾ। ਸੋ ਇਸ ਕਰਕੇ ਮੇਰਾ ਖਿਆਲ ਬਜ਼ੁਰਗ ਵੀ ਅੱਸੀ ਨੱਬੇ ਸਾਲ ਦਾ ਸੀ ਤੇ ਮੇਰਾ ਖਿਆਲ ਉਹਦੀ ਗੱਲ ਜ਼ਿਆਦਾ ਵਧੀਆ ਸੀ। ਮੇਰਾ ਖਿਆਲ ਉਹ ਬਜ਼ੁਰਗ ਵਾਲਾ ਜਵਾਬ ਜ਼ਿਆਦਾ ਵਧੀਆ ਇਹਨਾਂ ਦਾ। ਸੁਪਨੇ ਵੇਖ ਰਹੇ ਨੇ, ਸੁਪਨੇ ਵੇਖਣ ਦਾ ਕਿਸੇ ਦਾ ਆਪਾਂ ਅਧਿਕਾਰ ਨਹੀਂ ਖੋ ਸਕਦੇ। ਜਿਹੜਾ ਜਿਹੜਾ ਗੈਂਗਸਟਰ ਜਿਹੜਾ ਨਸ਼ੇ ਖਤਮ ਕੀਤੇ, ਉਹਦਾ ਮਤਲਬ ਚਾਬੀ ਇਹਨਾਂ ਕੋਲ ਹੈ, ਇਹਨਾਂ ਨੇ ਬੰਦ ਕਰਨੇ। ਦੇਖੋ ਅਕਾਲੀ ਦਲ ਜਿਹੜਾ ਆ ਇਸ ਵੇਲੇ ਬਿਲਕੁਲ ਹਾਸ਼ੀਏ ਤੇ ਹੈ। ਜਿਸ ਪਾਰਟੀ ਦਾ ਮੈਂਬਰ ਪਾਰਲੀਮੈਂਟ ਲੜ ਰਿਹਾ ਉਮੀਦਵਾਰ ਟਿਕਟ ਸਰੈਂਡਰ ਕਰਦੇ, ਟਿਕਟ ਛੱਡ ਕੇ ਭੱਜੇ ਚੰਡੀਗੜ੍ਹੋਂ, ਉਸ ਜਿਹੜੀ ਰਾਜਧਾਨੀ ਹੈ ਸਾਡੀ ਦੇਸ਼ ਦੀ, ਸਾਡੀ ਪ੍ਰਦੇਸ਼ ਦੀ ਸੌਰੀ, ਉਹਦੀ ਰਾਜਧਾਨੀ 'ਚ ਬੰਦਾ ਟਿਕਟ ਛੱਡ ਦੇ, ਇਹ ਤੋਂ ਵੱਡੀ ਕਿਹੜੀ ਗੱਲ ਹੈ? ਔਰ ਥਾਂ ਥਾਂ ਤੇ ਤੁਹਾ- ਤੁਹਾਡੇ ਸਾਹਮਣੇ ਇਹਨਾਂ ਦੇ ਕੁਝ ਪਾਰਟੀ ਛੱਡ ਕੇ ਜਾ ਰਹੇ ਆ, ਕਿਸੇ ਨੂੰ ਪਾਰਟੀ ਕਰਕੇ ਕੱਢਣ ਜਾ ਰਿਹਾ, ਕਿਉਂਕਿ ਪਰਿਵਾਰਵਾਦ ਬਹੁਤ ਹੈਵੀ ਹੋ ਗਿਆ। ਉਹ ਹੁਣ ਜਿਹੜਾ ਮੈਂ ਤੁਹਾਨੂੰ ਮੁੱਕ ਦੀ ਜੀ ਗੱਲ ਦੱਸਾਂ ਨਾ, ਜਿਹੜਾ ਛੋਟਾ ਜਿਹਾ ਸ਼ਾਰਟ ਦੇ ਵਿੱਚ ਹੈ ਕਿ ਜਿਹੜਾ ਲੋਕਾਂ ਨੇ ਗੁਰੂ ਘਰ ਨਾਲ ਮੱਥਾ ਲਾਇਆ, ਹੁਣ ਹਾਲਾਤ ਤੇ ਉਹਨਾਂ ਦੇ ਇਹੋ ਜਿਹੇ ਹੋਣੇ ਆ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਿਹੜੇ ਲੋਕ ਗੁਰੂ ਸਾਹਿਬ ਦੇ ਨਹੀਂ ਹੋਏ ਉਹ ਪੰਜਾਬ ਦੇ ਕਿੱਥੋਂ ਹੋ ਸਕਦੇ ਤੇ ਲੋਕਾਂ ਦੇ ਕਿੱਥੋਂ ਹੋ ਸਕਦੇ ਨੇ? ਜਿਹੜਾ ਲੋਕਾਂ ਨੇ ਗੁਰੂ ਸਾਹਿਬ ਦਾ ਖੌਫ ਨਹੀਂ ਹੈਗਾ, ਉਹਨਾਂ ਨੂੰ ਲੋਕਾਂ ਦਾ ਖੌਫ ਕਿੱਥੋਂ ਹੋਣਾ? ਅਸੀਂ ਲੋਕ ਕਿਸੇ ਕਾਸਟ ਦੇ ਹੋਈਏ, ਕਿਸੇ ਧਰਮ ਦੇ ਹੋਈਏ, ਗੁਰੂ ਸਾਹਿਬ ਜਾ ਰਹੇ ਹੋਣ ਕਿਤੇ, ਸਾਨੂੰ ਰਸਤੇ 'ਚ ਹੋ ਜਾਣ, ਗੱਡੀਆਂ ਸਾਈਡ ਤੇ ਕਰਕੇ ਸਾਈਡ ਤੇ ਹੱਥ ਜੋੜ ਕੇ ਖਲੋ ਜਾਂਦੇ, ਗੱਡੀਆਂ ਖਿਲਾਰ ਦਈਦੀਆਂ ਨੇ। ਪਰ ਇਹ ਲੋਕ ਤੇ ਇੰਨੇ ਕੁ ਹੰਕਾਰੀ ਨੇ, ਮਤਲਬ ਉਹਨਾਂ ਦੇ ਜਿਹੜੇ ਅਹ, ਮੁਖੀ ਨੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਨੇ, ਉਹਨਾਂ ਨੂੰ ਮਾਫੀਆਂ ਦੇਣ ਡਏ ਨੇ। ਕੱਲ ਬੀਬੀ ਹਰਸਿਮਰਤ ਕੌਰ ਬਾਦਲ ਜੀ ਉਹਦੀ ਫੋਟੋ ਗੋਦੀ ਚੁੱਕ ਕੇ ਖੜੀ ਸੀ। ਇਹ ਕਿੰਨਾ ਕਿਹਦੀ ਗੱਲ ਕਰਦੇ ਜੀ, ਕਿਹੜੇ ਪੰਥ ਦੀ ਗੱਲ ਕਰਦੇ ਨੇ? ਤਿੰਨ ਸੌ ਅਠਾਈ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਗਾਇਬ ਹੋ ਜਾਣ, ਉਹਦਾ ਕੋਈ ਥਹੁ ਪਤਾ ਨਾ ਲੱਗੇ। ਜਾਗਦਾ ਹੀ ਜਾਗਦੀ ਜੋਤ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਸਰੂਪ ਹੀ ਗਾਇਬ ਹੋ ਜਾਣ। ਔਰ ਇਹ ਲੋਕ ਨੇ ਛੋਟੇ ਵੀਰ, ਇਹਨਾਂ ਦਾ ਕੁਛ ਨਹੀਂ, ਇਹਨਾਂ ਦਾ ਤੇ ਪ੍ਰਮਾਤਮਾ ਦੇਖੋ ਹੁਣ ਜਿਨ੍ਹਾਂ ਨੇ ਉਹਨਾਂ ਨਾਲ ਮੱਥਾ ਲਾਇਆ ਉੱਥੋਂ ਤੇ ਪ੍ਰਮਾਤਮਾ ਦੇਖੋ, ਪ੍ਰਮਾਤਮਾ ਹੀ ਕੁਛ ਇਹਨਾਂ ਦਾ ਕਰ ਸਕੇ। ਮੇਰਾ ਨਹੀਂ ਖਿਆਲ ਇਹਨਾਂ ਦਾ ਕੁਛ ਹੋਵੇ, ਕਿਉਂਕਿ ਤੁਸੀਂ ਵੇਖੋ ਅਠਾਰਾਂ ਚ ਤਿੰਨਾਂ ਚ ਆ ਗਏ ਆ, ਹੁਣ ਨਾ ਇਹਨਾਂ ਤਿੰਨਾਂ ਚ ਰਹਿਣਾ, ਨਾ ਇਹਨਾਂ ਤੇਰਾਂ ਚ ਰਹਿਣਾ, ਤੁਹਾਡੇ ਸਾਹਮਣੇ ਹੋਣਾ। ਦੇਖਿਓ ਆਪ।
ਲੱਗਦਾ ਕਿ ਰਾਜਨੀਤੀ ਦੇ ਵਿੱਚ ਧਰਮ ਨੂੰ ਅੱਗੇ ਕਰ ਦਿੰਦੇ ਨੇ, ਜਿੱਥੇ ਲੋੜ ਪੈਂਦੀ ਹੈ ਇਹਨਾਂ ਨੂੰ ਅਕਾਲ ਤਖਤ ਨੂੰ ਵਰਤ ਲੈਂਦੇ ਨੇ ਜਾਂ ਆਪਣਾ ਗੁਰੂ ਘਰਾਂ ਨੂੰ ਵਰਤੋਂ ਕਰਦੇ ਨੇ।
ਦੇਖੋ ਦੇਸ਼ ਦੇ ਵਿੱਚ ਦੋ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਤੇ ਸੰਵਿਧਾਨ ਨੂੰ ਮੰਨਦੀ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ, ਕਿਉਂਕਿ ਉਹਦੇ 'ਚ ਸਾਰੇ ਵਰਗਾਂ ਦਾ ਬਰਾਬਰ ਸਤਿਕਾਰ ਆ, ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਹੈ, ਭਾਵੇਂ ਇੱਕ ਮੁਹੱਲੇ 'ਚ ਲੋਕ ਵੱਖ-ਵੱਖ ਵਰਗਾਂ ਦੇ ਰਹਿੰਦੇ ਨੇ, ਉਹਨਾਂ ਨੂੰ ਬਰਾਬਰ ਲੈ ਕੇ ਚੱਲਿਆ ਜਾਂਦਾ। ਇੱਕ ਬੰਨੇ ਉਹ ਲੋਕ ਨੇ ਜਿਹੜੇ ਵਿਕਾਸ ਤੇ ਕਰਦੇ ਨਹੀਂਗੇ, ਉਹ ਹਮੇਸ਼ਾ ਧਰਮ ਦੇ ਨਾਂ ਤੇ ਤੁਹਾਡੇ ਜ਼ਖਮਾਂ ਦੇ ਕੋਈ ਨਾ ਕੁਛ ਇਹੋ ਜਿਹਾ ਕੰਮ ਕਰਨਗੇ ਵੀ ਤੁਸੀਂ ਲੋਕ ਭਾਵੁਕ ਹੋ ਜਾਓਗੇ ਕਿ ਧਰਮ ਦੀ ਜਿਹੜੀ ਸਾਡੀ ਨਬਜ਼ ਆ ਉਹ ਸਾਰਿਆਂ ਦੀ ਕਮਜ਼ੋਰ ਹੈ, ਭਾਵੇਂ ਕੋਈ ਵੀ ਹੋਵੇ। ਮੈਂ ਮਾਫ ਕੇ ਮਾਫੀ ਚਾਹੁੰਦਾ ਇਸ ਗੱਲ ਦੀ। ਇਸ ਕਰਕੇ ਉਹ ਉਹ ਕਦੀ ਵੀ ਉਹਦੇ ਤੇ ਕੰਮ ਨਹੀਂ ਕਰਨਗੇ। ਔਰ ਇਹ ਇਹ ਲੋਕ ਧਰਮ ਦੀ ਰਾਜਨੀਤੀ ਹਮੇਸ਼ਾ ਹੀ ਕਰਦੇ ਨੇ। ਹੁਣ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਮਤਲਬ ਉਹ ਮਤਲਬ ਕਿੱਡੀ ਵੱਡੀ ਚੀਜ਼ ਕਹਿ ਰਹੇ ਨੇ ਕਿ ਹਮ ਉਨਕੋ ਲਾਏ ਹੈ, ਮਤਲਬ ਹਮ ਰਾਮ ਜੋ ਰਾਮ ਜੀ ਕੋ ਲਾਏ ਹੈ ਹਮ ਉਨਕੋ ਲਾਏਂਗੇ। ਯਾਰ ਰਾਮ ਜੀ ਸ੍ਰਿਸ਼ਟੀ ਰਚਨਹਾਰ ਨੇ, ਮਤਲਬ ਲੋਕ ਵੇਖੋ ਗਲਤੀਆਂ ਵੀ ਰੱਬ ਕਿਹੋ ਜਿਹੀ ਇਹਨਾਂ ਤੋਂ ਕਰਾ ਰਿਹਾ ਵੀ ਜਿਹੜੇ ਰਾਮ ਜੀ ਨੂੰ ਲੈ ਕੇ ਆਏ। ਮਤਲਬ ਪਹਿਲੀ ਵਾਰੀ ਸੁਣਿਆ, ਜੋ ਛੋਟੇ ਹੁੰਦੇ ਤੋਂ ਏਡੇ ਹੋਏ ਆ, ਹਮੇਸ਼ਾ ਸੁਣਦੇ ਆ ਕਿ ਰਾਮ ਜੀ ਜਿਹੜੇ ਨਾ ਉਹ ਸ੍ਰਿਸ਼ਟੀ ਦੇ ਕੁਦਰਤ ਦੇ ਰਚਨਹਾਰ ਨੇ ਇਸ ਦੁਨੀਆਦਾਰ ਦੇ, ਔਰ ਉਹਨਾਂ ਦਾ ਉਹਨਾਂ ਨੇ ਹਮੇਸ਼ਾ ਹਰ ਇੱਕ ਦਾ ਹਰ ਇੱਕ ਦਾ ਭਲਾ ਕੀਤਾ ਔਰ ਹਰ ਇੱਕ ਨੂੰ ਦਿੱਤਾ ਆ। ਪਰ ਪਹਿਲੀ ਵਾਰੀ ਸੁਣ ਰਿਹਾ ਵੀ ਕੋਈ ਰਾਮ ਜੀ ਨੂੰ ਵੀ ਲੈ ਕੇ ਆਇਆ। ਇੰਨੀ ਵੱਡੀ ਬੱਜਰ ਗੁਨਾਹ ਇਹ ਲੋਕ ਕਰ ਰਹੇ ਨੇ। ਔਰ ਹੁਣ ਲੋਕ ਕਹਿ ਰਹੇ ਆ ਹਮ ਉਨਕੋ ਲਾਏਂਗੇ ਜਿਨਕੋ ਰਾਮ ਜੀ ਲਾਏ ਹੈ। ਉਹ ਕਹਿ ਰਹੇ ਵੀ ਅਸੀਂ ਉਹਨਾਂ ਨੂੰ ਲੈ ਕੇ ਆਉਣਾ ਜਿਹਨੂੰ ਰਾਮ ਜੀ ਲਿਆਏ ਆ। ਪਰ ਕੁਦਰਤ ਜਿਹੜੀ ਹੈ ਉਹ ਵੇਖੋ, ਧਰਮ ਦੇਖੋ ਪਰਮਾਤਮਾ ਦਾ ਨਾਂ ਉੱਤੇ ਹੈ, ਪਰ ਇਹ ਵੇਖੋ ਅੱਜ ਵਿਕਾਸ ਦੀ ਗੱਲ ਕਰਨ ਵੀ ਦੇਸ਼ ਦੀ ਜੀਡੀਪੀ ਕਿਉਂ ਡਾਊਨ ਹੈ, ਦੇਸ਼ ਦੇ ਵਿੱਚ ਮਹਿੰਗਾਈ ਕੋਈ ਇੰਨੀ ਜ਼ਿਆਦਾ ਵਧੀ ਹੈ। ਗਰੀਬ ਨੂੰ ਦੱਸਣ ਵੀ ਪੰਜਾਹ ਰੁਪਏ ਵਾਲੀ ਚੀਜ਼ ਜਿਹੜੀ ਹੈ ਦੋ ਸੌ ਦੀ ਕਿਉਂ ਮਿਲ ਰਹੀ ਹੈ, ਪੰਜਾਹ ਵਾਲਾ ਪੈਟਰੋਲ ਸੌ ਦਾ ਕਿਉਂ ਹੈ, ਪਬਲਿਕ ਸੈਕਟਰ ਯੂਨਿਟ ਵੇਚੇ ਕਿਉਂ ਗਏ ਹੈ, ਇਨਕਮ ਟੈਕਸ ਟੈਰਰ ਕਿਉਂ ਹੈ, ਐਮਐਸਐਮਈ ਦੇ ਉੱਤੇ ਮਾੜਾ ਕਾਨੂੰਨ ਕਿਉਂ ਬਣਾਇਆ ਗਿਆ, ਲੋਕਾਂ ਨੂੰ ਜਾਣਕਾਰੀ ਦੇਣ। ਅੱਜ ਲੋਕ ਪੁੱਛਣਾ ਚਾਹੁੰਦੇ ਹੈ ਹਾਥਰਸ ਦੀਆਂ ਘਟਨਾਵਾਂ ਵੇਲੇ ਤੁਸੀਂ ਕਿੱਥੇ ਹੋ, ਮਨੀਪੁਰ ਦੀਆਂ ਘਟਨਾਵਾਂ ਵੇਲੇ ਤੁਸੀਂ ਕਿਉਂ ਨਾ ਜਾਗੇ। ਅੱਜ ਚਾਈਨਾ ਜਿਹੜਾ ਹੈ ਸਾਡੀ ਦੋ ਹਜ਼ਾਰ ਵਰਗ ਕਿਲੋਮੀਟਰ ਅੰਦਰ ਸਾਡੀ ਜ਼ਮੀਨ ਤੇ ਆ ਕੇ ਬਹਿ ਗਿਆ। ਅਰੁਣਾਚਲ ਪ੍ਰਦੇਸ਼ ਦੇ ਸਿਟੀ ਦੇ ਉਹਨਾਂ ਨਾਂ ਚੇਂਜ ਕਰ ਦਿੱਤੇ ਆ, ਉੱਥੇ ਕੋਈ ਬੋਲਬਾਲਾ ਨਹੀਂ। ਕਰਪਸ਼ਨ ਦੇ ਉੱਤੇ ਜਿਹੜੀਆਂ ਬੀਫ ਕੰਪਨੀਆਂ ਸੀ ਉਹਨਾਂ ਕੋਲ ਉਹ ਪ੍ਰਾਈਮ ਮਿਨਿਸਟਰ ਬਣ ਜੇ, ਫਿਰ ਹੁਣ ਮੌਕਾ ਦੋਨਾਂ ਦੇਣਾ, ਪ੍ਰਾਈਮ ਮਿਨਿਸਟਰ ਦੀ ਇਲੈਕਸ਼ਨ ਹੋ ਰਹੀ ਹੈ, ਜਦੋਂ ਆਜੂਗੀ ਸਤਾਈ ਦੀ ਉਦੋਂ ਗੱਲ ਕਰ ਲਿਓ। ਪਹਿਲੀ ਗੱਲ ਤੇ ਇਹ ਮੈਂ ਜੋਗੀ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਪਾਰਟੀ ਤੇ ਆਪਣਾ ਵੇਖ ਲਓ ਵੀ ਸਿਸਟਮ ਹੈਗਾ ਤੁਹਾਡਾ, ਖੁਦ ਤੁਹਾਡੇ ਨਾਲ ਤੇ ਅਮਿਤ ਸ਼ਾਹ ਨਹੀਂ ਬੋਲਦੇ ਤੇ ਨਾ ਪ੍ਰਧਾਨ ਮੰਤਰੀ ਬੋਲਦਾ ਹੈ। ਮੌਕਾ ਆ ਕੇ ਪੰਜਾਬ 'ਚ ਮੰਗਣ ਡੇ ਤੁਸੀਂ।
ਉਹ ਲਈ ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਆਪਣਾ ਗੱਠਜੋੜ ਹੈ ਆ, ਪਹਿਲੀ ਤਰੀਕ ਤੱਕ ਜ਼ਮਾਨਤ ਹੈ ਜਾਂ ਦੋ ਤਰੀਕ ਨੂੰ ਜੇ ਕੇਜਰੀਵਾਲ ਸਾਹਿਬ ਅੰਦਰ ਜਾਂਦੇ ਨੇ, ਕਾਂਗਰਸ ਦੀ ਸਰਕਾਰ ਬਣਦੀ ਹੈ, ਕੀ ਕੇਜਰੀਵਾਲ ਤੇ ਉਸ ਤਰ੍ਹਾਂ ਕੇਸ ਚੱਲਦਾ ਰਹੇਗਾ ਕਿ ਵਿਡਰਾਲ ਹੋ ਗਿਆ?
ਦੇਖੋ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਨੇ ਉਹ ਕਾਨੂੰਨ ਦੇ ਮੁਤਾਬਕ ਹੀ ਹੋਣਗੀਆਂ। ਕਾਂਗਰਸ ਇਹੋ ਜਿਹੀ ਕੋਈ ਕੰਮ ਨਹੀਂ ਕਰਦੀ ਵੀ ਜਿੱਥੇ ਕਾਨੂੰਨ ਦੇ ਉੱਪਰੋਂ ਦੀ ਜਾਵੇ। ਕਾਨੂੰਨ ਰਾਹੀਂ ਜੇ ਕੋਈ ਕਿਸੇ ਨੂੰ ਜੇ ਕਾਨੂੰਨੀ ਕਾਨੂੰਨ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੂਗੀ, ਕਾਨੂੰਨ ਆਪਣਾ ਕੰਮ ਕਰੂਗਾ। ਜਿੱਦਾਂ ਹੁਣ ਦਖਲਅੰਦਾਜ਼ੀ ਹੋ ਰਹੀ ਹੈ, ਹੁਣ ਕੇਸ ਵੀ ਮਾਫ ਹੋ ਗਿਆ ਕਿ ਨਹੀਂ ਬਾਬੇ ਰਾਮ ਰਹੀਮ ਜੀ ਦਾ, ਇੱਕ ਸਜ਼ਾ ਵੀ ਉੱਡ ਗਈ। ਤੁਸੀਂ ਇਹ ਵੇਖੋ ਨਾ, ਇਹ ਕਾਂਗਰਸ ਨਹੀਂ ਕਰੂ। ਕਾਂਗਰਸ ਨਾ ਨਿਆਂ ਪ੍ਰਣਾਲੀ ਦਖਲਅੰਦਾਜ਼ੀ ਕਰੂਗੀ, ਨਾ ਕਾਰਜ ਪ੍ਰਣਾਲੀ 'ਚ, ਨਾ ਮੀਡੀਆ ਨੂੰ ਬੰਦੀ ਬਣਾਇਆ ਜਾਏਗਾ। ਇਹ ਸਾਡਾ ਤੁਹਾਡਾ ਵਾਅਦਾ ਵੀ ਕਾਂਗਰਸ ਇੱਕ ਲੋਕਤੰਤਰ ਬਹਾਲ ਕਰਕੇ ਰੱਖੂਗੀ।
ਸੰਵਿਧਾਨ ਬਰਕਰਾਰ ਰਹੇਗਾ।
ਮੈਂ ਨਾ ਜੀ ਜੇਪੀ ਨੱਡਾ ਵੀ ਆ ਜਾਣ ਸਵੇਰੇ ਨੌ ਵਜੇ, ਦਸ ਵਜੇ ਅਮਿਤ ਸ਼ਾਹ ਜੀ ਆ ਜਾਣ, ਬਾਰਾਂ ਵਜੇ ਮੋਦੀ ਜੀ ਆ ਜਾਣ, ਜੀ ਆਇਆਂ ਨੂੰ ਸਾਰਿਆਂ ਦਾ ਲੱਸੀ ਪਾਣੀ ਛਕਾਵਾਂਗੇ, ਪਰ ਜੋ ਜੋ ਚੀਜ਼ ਉਹ ਭਾਲਦੀ ਉਹ ਅੰਮ੍ਰਿਤਸਰੀਆਂ ਨਹੀਂ ਮਿਲਣਾ ਇੱਥੇ। ਹੋ ਗਿਆ ਬਸ, ਖਤਮ ਕਰੋ ਬਸ।
ਰਾਮ ਰਹੀਮ ਦੀ ਰਿਹਾਈ ਨੂੰ ਕਿਸ ਸੰਦਰਭ 'ਚ ਦੇਖਦੇ ਹੋ?
ਹਾਂਜੀ,
ਰਾਮ ਰਹੀਮ ਦੀ ਜਿਹੜੀ ਰਿਹਾਈ ਆ, ਉਹਨੂੰ ਕਿਸ ਸੰਦਰਭ 'ਚ ਦੇਖਦੇ ਹੋ?
ਵੋਟਾਂ ਦੇ ਸੰਦਰਭ 'ਚ ਹੋਰ ਕਿਹੜੇ ਸੰਦਰਭ 'ਚ ਹੈ? ਲਗਾਤਾਰ ਉਹਨਾਂ ਨੂੰ ਜਿਹੜੀ ਪਰੋਲ ਦੇ ਕੇ ਪੰਜਾਬੀਆਂ ਦੇ ਜ਼ਖਮਾਂ ਤੇ ਨ- ਨਮਕ ਛਿੜਕਿਆ ਜਾ ਰਿਹਾ, ਸਿੱਖਾਂ ਦੇ ਜ਼ਖਮਾਂ ਤੇ, ਉਹ ਲਗਾਤਾਰ ਹੀ ਆ।
ਉਹ ਜਿਹੜਾ ਪਿਛਲੀ ਵਾਰੀ ਚਾਰ ਲੱਖ ਚੁਤਾਲੀ ਹਜ਼ਾਰ ਵੋਟਾਂ ਦੇ ਬਦਲੇ ਆਮ ਆਦਮੀ ਪਾਰਟੀ ਨੂੰ ਉੱਨੀ ਹਜ਼ਾਰ ਅੱਠ ਸੌ ਵੋਟਾਂ ਮਿਲੀਆਂ ਸੀ, ਐਤਕੀ ਕੀ ਆਸ ਆ ਜੀ?
ਐਤਕੀ ਇੰਨੀਆਂ ਕੁ ਬਹੁਤ ਹੈ। ਧੰਨਵਾਦ, ਬਹੁਤ ਧੰਨਵਾਦ।